ਕਹਾਣੀ ਸੁਪਨਾ। ਮੰਜੇ ਤੋਂ ਅਚਨਚੇਤ ਉੱਠ ਬੈਠਿਆ। ਸ਼ਾਇਦ ਕੋਲ ਦੀ ਲੰਘੇ ਮੋਟਰਸਾਈਕਲ ਦੀ ਆਵਾਜ਼ ਨਾਲ ਅੱਖ ਖੁੱਲ੍ਹ ਗਈ ਸੀ। ਦੂਰ-ਦੂਰ ਤੱਕ ਉਹੀ ਖੇਤ ਜਿੱਥੇ ਉਹ ਥੋੜ੍ਹੀ ਦੇਰ ਪਹਿਲਾਂ ਆਣ ਸੁੱਤਾ ਸੀ। ਦੇਖੇ ਸੁਪਨੇ ਬਾਰੇ ਸੋਚਣ ਲੱਗਿਆ, ਜਿਸ ਵਿੱਚ ਸਾਰੀ ਜ਼ਿੰਦਗੀ ਉਸ ਦੀਆਂ ਅੱਖਾਂ ਅੱਗੋਂ ਦੀ ਕੁਝ ਕੁ ਪਲਾਂ ਵਿੱਚ ਹੀ ਗੁਜ਼ਰ ਗਈ। ਬਚਪਨ ਤੋਂ ਲੈ ਕੇ ਪੜ੍ਹਾਈ ਦੇ ਨਾਲ-ਨਾਲ ਬਾਪੂ ਨਾਲ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋ ਜ਼ਮੀਨ ਬਣਾਈ। ਸਕੂਲੋਂ ਆਉਂਦਿਆਂ ਹੀ ਖੇਤਾਂ ਵੱਲ ਦੌੜ ਜਾਣਾ ਤੇ ਸ਼ਾਮ ਤੱਕ ਬਾਪ ਨਾਲ ਹੱਡ ਤੋੜਵੀਂ ਮਿਹਨਤ ਕਰਨੀ, ਪਰ ਉਹ ਬਿਲਕੁਲ ਵੀ ਨਾ ਥੱਕਦਾ। ਜਵਾਨੀ ਵਿੱਚ ਪੈਰ ਪਾਉਣ ਤੋਂ ਬਾਅਦ ਬਾਪ ਦਾ ਹੱਥ ਚਾਹੇ ਉਸ ਦੇ ਸਿਰ ਤੇ ਜ਼ਿਆਦਾ ਵਕਤ ਨਹੀਂ ਸੀ ਰਿਹਾ, ਪਰ ਉਸ ਦੇ ਸਿਖਾਏ ਜ਼ਿੰਦਗੀ ਦੇ ਸਬਕ ਤੇ ਮਿਹਨਤ ਨੇ ਉਸ ਦਾ ਹਮੇਸ਼ਾ ਹੀ ਸਾਥ ਦਿੱਤਾ। ਤਾਏ ਚਾਚੇ ਨੇ ਚਾਹੇ ਉਸ ਦੇ ਹਿੱਸੇ ਦੀ ਵੀ ਕਾਫੀ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ, ਪਰ ਉਹ ਕਦੇ ਨਹੀਂ ਦੁਖੀ ਹੋਇਆ। ਦੁੱਖ ਹੋਇਆ ਤਾਂ ਆਪਣਿਆਂ ਦੀ ਜਗ੍ਹਾ ਜ਼ਮੀਨ ਨੂੰ ਦੇਣ ਦਾ। ਸ਼ਾਇਦ ਉਸ ਦੇ ਅੰਦਰ ਦਾ ਆਪਣਾਪਨ ਉਹਨਾਂ ਬਾਰੇ ਗਲਤ ਸੋਚਣ ਤੋਂ ਰੋਕਦਾ ਸੀ, ਚਾਹੇ ਉਸ ਨੂੰ ਪਤਾ ਸੀ ਸਭ। ਜਿਸ ਦਿਨ ਨਾਲ ਦੀ ਵਿਆਹ ਕੇ ਆਈ ਸੀ ਤਾਂ ਮਾਂ ਤੇ ਭੈਣ ਉਸ ਦੀਆਂ ਤਾਰੀਫਾਂ ਕਰਦੀਆਂ ਨਾ ਥੱਕਦੀਆਂ। ਉਹ ਵੀ ਦਿਲ ਤੋਂ ਸਾਫ਼ ਤੇ ਸਾਰੇ ਪਰਿਵਾਰ ਦਾ ਬਹੁਤ ਕਰਦੀ। ਬੁੱਢੀ ਹੁੰਦੀ ਉਸ ਦੀ ਮਾਂ ਤੋਂ ਕਾਫੀ ਹੱਦ ਤੱਕ ਬੋਝ ਉਸਨੇ ਆਪਣੇ ਸਿਰ ਲੈ ਲਿਆ ਸੀ। ਘਰ ਨੂੰ ਸਵਰਗ ਬਣਾ ਦਿੱਤਾ ਸੀ, ਜਿਸ ਕਰਕੇ ਉਹ ਆਪ ਵੀ ਰੱਬ ਦਾ ਸ਼ੁਕਰ ਕਰਦਾ ਰਹਿੰਦਾ, ਜਿਸਨੇ ਜ਼ਮੀਨਾਂ ਦੇ ਲਾਲਚ ਨਾਲ ਜਿੱਥੇ ਆਪਣੇ ਖੂਨ ਨੂੰ ਪਰਾਇਆ ਕਰ ਇੱਕ ਆਪਣਾ ਦਿੱਤਾ ਸੀ। ਸਾਲ ਕੁ ਬਾਅਦ ਜਨਮੇ ਮੁੰਡੇ ਤੇ ਉਹ ਬਹੁਤ ਖੁਸ਼ ਸੀ। ਸਾਰੇ ਪਿੰਡ ਵਿੱਚ ਲੋਹੜੀ ਵੰਡੀ ਤੇ ਖੁਸ਼ੀਆਂ ਮਨਾਈਆਂ ਸੀ। ਹੌਲੀ-ਹੌਲੀ ਮੁੰਡਾ ਵੱਡਾ ਹੋਇਆ ਤੇ ਵਿਦੇਸ਼ ਚਲਾ ਗਿਆ ਤੇ ਉੱਥੇ ਹੀ ਸੈਟਲ ਹੋ ਕੇ ਸਾਲ ਜਾਂ ਦੋ ਸਾਲ ਬਾਅਦ ਗੇੜਾ ਮਾਰ ਜਾਂਦਾ। ਮਾਂ ਦੇ ਕਮਜ਼ੋਰ ਸਰੀਰ ਨੇ ਵੀ ਇੱਕ ਦਿਨ ਸਾਥ ਛੱਡ ਦਿੱਤਾ ਤੇ ਉਹ ਵੀ ਚਲੀ ਗਈ ਤਾਰਿਆਂ ਦੀ ਦੁਨੀਆ ਵਿੱਚ। ਸਭ ਰਸਮਾਂ ਨਿਭਾ, ਭੋਗ ਪਾਇਆ ਤੇ ਜ਼ਿੰਦਗੀ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ। ਚਾਹੇ ਉਸ ਦੀ ਮਾਂ ਉਮਰ ਭੋਗ ਕੇ ਹੀ ਪੂਰੀ ਹੋਈ ਸੀ, ਪਰ ਉਸ ਦਾ ਮਾਂ ਦੇ ਨਾਲ ਪਿਆਰ ਕਰਕੇ ਬਾਪ ਤੋਂ ਬਾਅਦ ਆਪਣੇ ਸਿਰ ਉੱਪਰ ਮਾਂ ਇੱਕ ਆਸਰੇ ਵਰਗੀ ਸੀ, ਜੋ ਉਸ ਨੂੰ ਕਿੰਨੀਆਂ ਹੀ ਮੁਸ਼ਕਲਾਂ ਵਿੱਚ ਸਹਾਰਾ ਬਣਦੀ ਸੀ। ਤੇ ਹੁਣ ਉਸ ਦੇ ਤੇ ਅਸਮਾਨ ਵਿਚਕਾਰ ਕੁਝ ਨਹੀਂ ਸੀ। ਮੁੰਡੇ ਦਾ ਵਿਆਹ ਕੀਤਾ ਤਾਂ ਘਰ ਵਿੱਚ ਫਿਰ ਤੋਂ ਰੌਣਕ ਆਈ, ਪਰ ਕੁਝ ਹੀ ਸਮੇਂ ਬਾਅਦ ਮੁੰਡਾ ਤੇ ਨੂੰਹ ਚਲੇ ਗਏ ਵਿਦੇਸ਼ ਵਾਪਸ ਤੇ ਉਹ ਦੋਵੇਂ ਫਿਰ ਤੋਂ ਇਕੱਲੇ ਰਹਿ ਗਏ। ਸਾਰੀ ਉਮਰ ਦੁਬਾਰਾ ਅੱਖਾਂ ਸਾਹਮਣੇ ਘੁੰਮੀ ਦੇਖ ਆਪਣੇ ਵਿਛੜਿਆਂ ਦੀਆਂ ਯਾਦਾਂ ਤਾਜ਼ਾ ਹੋ ਗਈਆਂ ਸੀ। ਇੱਕ ਵਾਰ ਹੇਠਾਂ ਪਈ ਮਿੱਟੀ ਨੂੰ ਮੁੱਠੀ ਵਿੱਚ ਭਰ ਕੇ ਆਪਣੇ ਬਾਪ ਨੂੰ ਯਾਦ ਕਰਨ ਲੱਗਿਆ, ਜਿਸ ਦੇ ਪਸੀਨੇ ਦੀ ਮਹਿਕ ਉਹ ਅੱਜ ਵੀ ਆਪਣੇ ਵਿੱਚ ਸਮਾਈ ਹੋਈ ਸੀ। ਉੱਠਿਆ ਤੇ ਘਰ ਵੱਲ ਨੂੰ ਤੁਰ ਪਿਆ। ਨਾਲ ਦੀ ਨੇ ਚਾਹ ਬਣਾਈ ਤੇ ਉਹ ਚਾਹ ਦੀਆਂ ਚੁਸਕੀਆਂ ਦੇ ਨਾਲ ਗੱਲਾਂ ਕਰਨ ਲੱਗੇ ਤੇ ਆਪਣੇ ਅਤੀਤ ਨੂੰ ਛੱਡ ਆਪਣੇ ਜਿਉਂਦੇ ਰਿਸ਼ਤਿਆਂ ਨੂੰ ਸੰਭਾਲਣ ਵਿੱਚ ਰੁੱਝ ਗਿਆ। ਲਿਖਤ ਗੁਰਕੀਰਤ ਮਰਾਹੜ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।